ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਚਿੱਚੜਾਂ ਤੋਂ ਹੋਣ ਵਾਲੀਆਂ ਬਿਮਾਰੀਆਂ ਤੇ ਉਹਨਾਂ ਦੀ ਰੋਕਥਾਮ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗਰਮੀ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਤੇ ਗਰਮੀ ਦੇ ਵਿੱਚ ਚਿੱਚੜਾਂ ਦੀ ਭਰਮਾਰ ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਚਿੱਚੜਾਂ ਤੋਂ ਬਹੁਤ ਜ਼ਿਆਦਾ ਬਿਮਾਰੀਆਂ ਨੇ ਜੋ ਲੱਗਦੀਆਂ ਨੇ ਪਸ਼ੂਆਂ ਨੂੰ, ਜਿਹਦੇ ਵਿੱਚ ਕਿ ਐਨਾਪਲਾਜ਼ਮਾ, ਬਬੇਸ਼ੀਅਸ, ਥਲੇਰੀਆ, ਇਹ ਇੱਦਾਂ ਦੀਆਂ ਬਿਮਾਰੀਆਂ ਨੇ ਜੋ ਕਿ ਗਾਵਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਇਹ ਇੱਕ ਪਸ਼ੂ ਤੋਂ ਦੂਜੇ ਪਸ਼ੂ ਤੱਕ, ਇੱਕ ਚਿੱਚੜ ਤੋਂ ਦੂਜੇ ਪਸ਼ੂ ਤੱਕ ਫੈਲਦੀਆਂ ਨੇ, ਜੋ ਕਿ ਬਹੁਤ ਹੀ ਖਤਰਨਾਕ ਤੇ ਜਾਨਲੇਵਾ ਬਿਮਾਰੀਆਂ ਨੇ। ਇਸ ਕਰਕੇ ਪਸ਼ੂਆਂ ਦੇ ਵਿੱਚ ਚਿੱਚੜਾਂ ਤੋਂ ਬਚਾਅ ਬਹੁਤ ਹੀ ਜ਼ਰੂਰੀ ਹੈ ਤੇ ਇਸ ਤੋਂ ਬਚਾਅ ਵਾਸਤੇ ਆਪਾਂ ਮੁੱਖ ਤੌਰ ਤੇ ਤਾਂ ਸਾਫ਼ ਸਫਾਈ ਦਾ ਧਿਆਨ ਰੱਖਣਾ ਪੈਂਦਾ ਹੈ। ਜਦੋਂ ਕਿ ਪਸ਼ੂਆਂ ਦੇ ਥੱਲੇ ਬਿਲਕੁਲ ਵੀ ਗੰਦ ਜਾਂ ਦਰਾੜਾਂ ਵਗੈਰਾ, ਜੋ ਕਿ ਇੱਟਾਂ ਦੇ ਥੱਲੇ ਚਿੱਚੜ ਚਲੇ ਜਾਂਦੇ ਨੇ, ਉਸ ਤੋਂ ਬਚਾਅ ਵਾਸਤੇ ਆਪਾਂ ਨੂੰ ਪੱਕੇ ਫਰਸ਼ ਤੇ ਕੰਧਾਂ ਤੇ ਪਲਸਤਰ ਵਗੈਰਾ ਦੀ ਜ਼ਰੂਰਤ ਪੈਂਦੀ ਹੈ। ਜੇ ਚਿੱਚੜ ਪੈ ਜਾਂਦੇ ਹਨ ਤਾਂ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਅਵੇਲੇਬਲ ਹਨ, ਜਿਵੇਂ ਕਿ ਸਾਈਪਰਮੈਥਰਨ, ਪ੍ਰੀਮੈਥਰਨ, ਇਹ ਪਰ ਐਮ ਐਲ ਪਰ ਲੀਟਰ ਦੇ ਹਿਸਾਬ ਨਾਲ ਪਸ਼ੂ ਨੂੰ ਆਪਾਂ ਲਗਾ ਸਕਦੇ ਹਾਂ। ਜੇ ਚਿੱਚੜ ਜ਼ਿਆਦੇ ਹਨ ਤੇ ਪਰ ਲੀਟਰ ਪਾਣੀ ਦੇ ਵਿੱਚ ਦੋ ਐਮ ਐਲ ਦਵਾਈ ਪਾ ਕੇ ਪਸ਼ੂਆਂ ਨੂੰ ਆਪਾਂ ਸਪਰੇਅ ਕਰ ਸਕਦੇ ਹਾਂ। ਇਸ ਤੋਂ ਇਲਾਵਾ ਪਸ਼ੂਆਂ ਦੇ ਬਚਾਅ ਵਾਸਤੇ ਇੰਜੈਕਸ਼ਨ ਆ ਰਹੇ ਹਨ, ਜਿਵੇਂ ਕਿ ਐਵਰਮੈਕਟਿਨ ਸਾਲਟ, ਜਿਹੜਾ ਪਰ ਪੰਜਾਹ ਕੇ ਜੀ ਬੋਡੀ weight ਵਾਸਤੇ ਇੱਕ ਐਮ ਐਲ ਇੰਜੈਕਸ਼ਨ ਜਿਹੜਾ ਚਮੜੀ ਉੱਪਰਲੇ ਰੂਟ ਦੇ ਵਿੱਚ ਆਪਾਂ ਸਬ ਕੱਟ ਪਸ਼ੂ ਨੂੰ ਦੇ ਸਕਦੇ ਹਾਂ, ਜੋ ਕਿ ਪਸ਼ੂ ਚਿੱਚੜਾਂ ਤੋਂ ਬਚਾ ਰਹੇ। ਜੋ ਕਿ ਸਪਰੇਅ ਜਿਹੜੀ ਆਪਾਂ ਕਰਨੀ ਹੈ ਇਕੱਲੀ ਪਸ਼ੂਆਂ ਦੇ ਉੱਪਰ ਨਹੀਂ, ਜਦੋਂ ਕਿ ਪਸ਼ੂਆਂ ਦੇ ਥੱਲੇ, ਸ਼ੈੱਡ ਤੇ, ਕੰਧਾਂ ਤੇ, ਛੱਤਾਂ ਤੱਕ ਵੀ ਚਿੱਚੜਾਂ ਦੇ ਆਂਡੇ ਜਾਂ ਚਿੱਚੜ ਚਲੇ ਜਾਂਦੇ ਹਨ। ਇਸ ਕਰਕੇ ਜੇ ਤੁਸੀਂ ਥੱਲਿਓਂ ਚਿੱਚੜ ਖਤਮ ਕਰੋਗੇ ਤਾਂ ਹੀ ਪਸ਼ੂ ਦੇ ਉੱਪਰ ਲੰਮਾ ਸਮਾਂ ਤੱਕ ਇਸ ਦਾ ਅਸਰ ਦੇਖਣ ਨੂੰ ਮਿਲੇਗਾ।